ਜਦੋਂ ਪ੍ਰਕਾਸ਼ ਸਿੰਘ ਜੀ ਬਾਦਲ ਜਿਉਂਦਾ ਸੀਗੇ, ਤੇ ਜਿਉਂਦੇ ਜੀ ਆਪਣੇ ਸਰਕਾਰ ਦੇ ਵਿੱਚ ਇੱਕ ਵੀ ਨੁਮਾਇੰਦਾ ਜਿਹੜਾ ਉਹ ਤੋਂ ਉਹਨਾਂ ਤੋਂ ਵੱਖਰਾ ਨਹੀਂ ਹੋਇਆ ਔਰ ਸਰਕਾਰ ਦੇ ਵਿੱਚ ਹੀ ਰਹੇ ਨੇ। ਤੁਸੀਂ ਦੇਖੋ ਵੀ ਜਦੋਂ ਦੇ ਸੁਖਬੀਰ ਬਾਦਲ ਜੀ ਆਏ ਨੇ ਤੇ ਕੋਈ ਨਾ ਕੋਈ ਟਿੱਪਣੀ ਹਰ ਇੱਕ ਪਾਰਟੀ ਕਰਨੀ, ਉਹਨਾਂ ਦੇ ਨੁਮਾਇੰਦਿਆਂ ਨੁਮਾਇੰਦੇ ਹੀ ਉਹਨਾਂ ਤੇ ਟਿੱਪਣੀ ਕਰਦੇ ਨੇ। ਔਰ ਅੱਜ ਪੋਜੀਸ਼ਨ ਇਹ ਹੋਈ ਪਈ ਆ ਵੀ ਅਕਾਲੀ ਦਲ ਬਿਲਕੁਲ ਹੀ ਖਤਮ ਹੋ ਚੁੱਕਾ ਗਾ। ਇੱਕ ਅਸਤੀਫਾ ਦਿੱਤਾ ਸੁਖਬੀਰ ਬਾਦਲ ਨੇ ਤੇ ਉਹਦੇ ਨਾਲ ਬਹੁਤ ਸਾਰੀਆਂ ਜਿਹੜੇ ਜਥੇਬੰਦੀਆਂ ਜਾਂ ਬਹੁਤ ਸਾਰੇ ਜਿਹੜੇ ਉਹਨਾਂ ਦੇ ਨੁਮਾਇੰਦੇ ਉਹ ਵੀ ਅਸਤੀਫਾ ਦੇ ਰਹੇ ਵੀ ਇਹ ਅਸਤੀਫਾ ਜਿਹੜਾ ਨਾ ਮਨਜ਼ੂਰ ਕੀਤਾ ਜਾਵੇ।
ਮੰਨ ਲੈਂਦੇ ਕਿ ਸਾਰੀ ਪਾਰਟੀ ਦੇ ਸਾਰੇ ਵਰਕਰ ਨੇ ਅਸਤੀਫਾ ਦੇ ਦਿੱਤਾ। ਸ਼੍ਰੋਮਣੀ ਅਕਾਲੀ ਦਲ ਇੱਕ ਜਥੇਬੰਦੀ ਸੀਗੀ, ਪੁਰਾਣੀ ਸਿਆਸੀ ਪਾਰਟੀ ਸੀ ਕਿ ਲਗਾਤਾਰ ਪੱਚੀ ਸਾਲ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨੇ ਪੰਜ ਲਗਾਤਾਰ ਪੰਜ ਵਾਰ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਏ, ਡਿਪਟੀ ਡਿਪਟੀ ਸੀਐਮ ਬਣੇ ਨੇ। ਲੱਗਦਾ ਵੀ ਹੁਣ ਜਦੋਂ ਜਦੋਂ ਸਤਾਰਾਂ ਦੀ ਇਲੈਕਸ਼ਨ ਤੋਂ ਬਾਅਦ ਪਾਰਟੀ ਡੁੱਲ ਗਈ ਹੈ, ਲਗਾਤਾਰ ਗ੍ਰਾਫ ਗਿਰਦਾ ਆ ਰਿਹਾ। ਹੁਣ ਅੱਜ ਜਿਵੇਂ ਜੋ ਪੋਜੀਸ਼ਨ ਹੋ ਚੁੱਕੀ ਹੈ, ਅਗਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਤਾਂ ਉਹ ਪੋਜੀਸ਼ਨ ਅੱਜ ਵਾਲੀ ਪੋਜੀਸ਼ਨ ਨਹੀਂ ਹੋਣੀ ਸੀ।
ਦੇਖੋ, ਇਹ ਇਹ 'ਚ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਮੈਂ ਕਰਦਾ ਵੀ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਰਿਹਾ ਗਾ, ਉਹਨਾਂ ਨੇ ਸਾਰਿਆਂ ਨੂੰ, ਸਾਰੇ ਲੀਡਰਾਂ ਨੂੰ ਸਾਂਭ ਕੇ ਰੱਖਿਆ ਗਾ। ਕੋਈ ਵੀ ਲੀਡਰ ਇਹਨਾਂ ਤੋਂ ਵੱਖਰਾ ਨਹੀਂ ਹੋਇਆ ਸੀ। ਪ੍ਰਕਾਸ਼ ਸਿੰਘ ਬਾਦਲ ਦੇਖੋ ਇੱਕ ਜਿਵੇਂ ਕਹਿੰਦੇ ਆ ਬਾਬਾ ਬੋਹੜ ਗਿਣਿਆ ਜਾਂਦਾ ਸੀਗਾ ਸਿਆਸਤ ਦਾ, ਤੇ ਬਹੁਤ ਸਾਰੇ ਸਿਆਸਤਦਾਨ ਉਹਨਾਂ ਨੇ ਪੈਦਾ ਕੀਤੇ ਨੇ ਤੇ ਅਕਾਲੀ ਦਲ ਉਹਨਾਂ ਦੇ ਸਿਰ ਤੇ ਖੜਾ ਸੀ। ਅੱਜ ਜਿਹੜਾ ਅਕਾਲੀ ਦਲ ਆ ਬਿਲਕੁਲ ਖੇਰੂ ਖੇਰੂ ਹੋ ਚੁੱਕਾ ਗਾ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਵੀ ਅਕਾਲੀ ਦਲ ਨੂੰ ਅਸੀਂ ਸਟੈਂਡ ਕਰ ਲਾਂਗੇ। ਤੁਸੀਂ ਦੇਖੋ ਬਹੁਤ ਸਾਰੇ ਜਿਹੜੇ ਨੁਮਾਇੰਦੇ ਆ ਇਹਨਾਂ ਦੇ, ਉਹਨਾਂ ਨੇ ਅਸਤੀਫਾ ਦੇ ਕੇ ਦੂਜੀ ਪਾਰਟੀ 'ਚ ਵੀ ਜਾ ਚੁੱਕੇ ਨੇ ਤੇ ਔਰ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ ਬਿਲਕੁਲ ਗ੍ਰਾਫ ਜਿਹੜਾ ਜ਼ੀਰੋ ਹੋ ਚੁੱਕਾ ਗਾ। ਇਹ ਨਵੇਂ ਸਿਰਿਓਂ ਜਿਵੇਂ ਕਹਿੰਦੇ ਇੱਕ ਵਜੂਦ ਖੜਾ ਕਰਨਾ, ਨਵੇਂ ਸਿਰਿਓਂ ਪਾਰਟੀ ਖੜੀ ਕਰਨੀ ਪੈਣੀ ਆ। ਵਿਸ਼ਵਾਸ ਕੋਈ ਕਰਦਾ ਨਹੀਂ ਕਰਦਾ ਇਹ ਪਬਲਿਕ ਦੱਸੂ।
ਪੰਜਾਬ ਦੀ ਸਿਆਸਤ ਵਿੱਚ ਨਵਾਂ ਭੂਚਾਲ ਆ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਵੱਲੋਂ ਲਗਾਤਾਰ ਚਾਹੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਉਹਨਾਂ ਦੇ ਵਰਕਰ ਕਮੇਟੀ ਦੇ ਮੈਂਬਰ ਹੋਣ, ਚਾਹੇ ਐਸਓਆਈ ਦੇ ਮੈਂਬਰ, ਚਾਹੇ ਯੂਥ ਦੇ ਮੈਂਬਰ ਹੋਣ, ਲਗਾਤਾਰ ਅਸਤੀਫੇ ਦੇ ਦਿੱਤੇ ਜਾ ਰਹੇ ਨੇ। ਜਿਹੜੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਨੇ, ਕਾਰਜਕਾਰੀ ਮੈਂਬਰਾਂ ਦੀ ਮੀਟਿੰਗ ਵੀ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਅਸਤੀਫੇ ਦਿੱਤੇ ਜਾ ਰਹੇ ਨੇ। ਸਾਡੇ ਨਾਲ ਨੇ ਕਾਂਗਰਸ ਤੋਂ ਜਤਿੰਦਰ ਸ਼ਿੰਦਾ ਲੁਧਿਆਣੇ ਤੋਂ। ਸ਼ਿੰਦਾ ਜੀ, ਕਿਸ ਤਰ੍ਹਾਂ ਦੇ ਜੋ ਅਕਾਲੀ ਦਲ ਨੂੰ ਲਗਾਤਾਰ ਅਸਤੀਫੇ ਦੇ ਰਿਹਾ? ਪਹਿਲਾਂ ਪ੍ਰਧਾਨ ਸਾਹਿਬ ਸੁਖਬੀਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋ ਗਿਆ, ਅੱਜ ਚਾਹੇ ਵਰਕਿੰਗ ਕਮੇਟੀ ਦੇ ਮੈਂਬਰ ਹੋਣ, ਚਾਹੇ ਯੂਥ ਦੇ ਮੈਂਬਰ ਹੋਣ, ਚਾਹੇ ਪੁਰਾਣੇ ਲੀਡਰ ਹੋਣ, ਦਲਜੀਤ ਸਿੰਘ ਚੀਮਾ ਵੱਲੋਂ ਵੀ ਅੱਜ ਅਸਤੀਫਾ ਦੇ ਦਿੱਤਾ ਗਿਆ।
ਦੇਖੋ, ਜਿਹੜੀ ਅਕਾਲੀ ਦਲ ਆ ਬੜੀ ਦੇਰ ਰਾਜ ਕੀਤਾ। ਜਦੋਂ ਪ੍ਰਕਾਸ਼ ਸਿੰਘ ਜੀ ਬਾਦਲ ਜਿਉਂਦਾ ਸੀਗੇ ਤੇ ਜਿਉਂਦੇ ਜੀ ਆਪਣੇ ਸਰਕਾਰ ਦੇ ਵਿੱਚ ਇੱਕ ਵੀ ਨੁਮਾਇੰਦਾ ਜਿਹੜਾ ਉਹ ਤੋਂ ਉਹਨਾਂ ਤੋਂ ਵੱਖਰਾ ਨਹੀਂ ਹੋਇਆ ਔਰ ਸਰਕਾਰ ਦੇ ਵਿੱਚ ਹੀ ਰਹੇ ਨੇ।
ਹੂੰ
ਤੇ ਤੁਸੀਂ ਦੇਖੋ ਵੀ ਜਦੋਂ ਦੇ ਸੁਖਬੀਰ ਬਾਦਲ ਜੀ ਆਏ ਨੇ ਤੇ ਕੋਈ ਨਾ ਕੋਈ ਟਿੱਪਣੀ ਹਰ ਇੱਕ ਪਾਰਟੀ ਕਰਨੀ, ਉਹਨਾਂ ਦੇ ਨੁਮਾਇੰਦਿਆਂ ਨੁਮਾਇੰਦੇ ਹੀ ਉਹਨਾਂ 'ਤੇ ਟਿੱਪਣੀ ਕਰਦੇ ਨੇ। ਔਰ ਅੱਜ ਪੋਜੀਸ਼ਨ ਇਹ ਹੋਈ ਪਈ ਆ ਵੀ ਅਕਾਲੀ ਦਲ ਬਿਲਕੁਲ ਹੀ ਖਤਮ ਹੋ ਚੁੱਕਾ ਗਾ, ਕਿਉਂਕਿ ਪਾਰਟੀ ਦੇ ਅੰਦਰ ਬਹੁਤ ਤਰ੍ਹਾਂ ਦੀ ਕਸ਼ਮਕਸ਼ ਜਿਹੜੀ ਆ ਉਹ ਕਾਫੀ ਦੇਰ ਤੋਂ ਚੱਲ ਰਹੀ ਆ। ਨਤੀਜਾ ਹੁਣ ਥੋੜ੍ਹੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ ਵੀ ਇੱਕ ਅਸਤੀਫਾ ਦਿੱਤਾ ਸੁਖਬੀਰ ਬਾਦਲ ਨੇ ਅਤੇ ਉਹਦੇ ਨਾਲ ਬਹੁਤ ਸਾਰੀਆਂ ਜਿਹੜੇ ਜਥੇਬੰਦੀਆਂ ਜਾਂ ਬਹੁਤ ਸਾਰੇ ਜਿਹੜੇ ਉਹਨਾਂ ਦੇ ਨੁਮਾਇੰਦੇ ਉਹ ਵੀ ਅਸਤੀਫਾ ਦੇ ਰਹੇ ਵੀ ਇਹ ਅਸਤੀਫਾ ਜਿਹੜਾ ਨਾ ਮਨਜ਼ੂਰ ਕੀਤਾ ਜਾਵੇ।
ਹੂੰ
ਦੇਖੋ, ਘੰਟਾ ਡੇਢ ਘੰਟੇ ਦੇ ਵਿੱਚ ਇਹ ਜਿਹੜੀ ਸਥਿਤੀ ਹੈ ਬਾਹਰ ਆ ਜਾਊਗੀ, ਪਰ ਜਿਹੜਾ ਪੰਜਾਬ ਦੇ ਵਿੱਚ ਆ ਉਹ ਬਿਲਕੁਲ ਜਿਹੜੀ ਪਾਰਟੀ ਦਾ ਵਜੂਦ ਆ ਉਹ ਖਤਮ ਹੋ ਚੁੱਕਾ। ਨਵੇਂ ਸਿਰੇ ਤੋਂ ਪਾਰਟੀ ਜਿਹੜੀ ਉਹ ਖੜ੍ਹੀ ਕਰਨੀ ਪੈਣੀ ਆ, ਜਿਹੜਾ ਕਿ ਬਹੁਤ ਜ਼ਿਆਦਾ ਮੁਸ਼ਕਲ ਆ।
ਮੰਨ ਮੰਨ ਲੈਂਦੇ ਕਿ ਸਾਰੀ ਪਾਰਟੀ ਦੇ ਸਾਰੇ ਵਰਕਰ ਨੇ ਅਸਤੀਫਾ ਦੇ ਦਿੱਤਾ। ਸ਼੍ਰੋਮਣੀ ਅਕਾਲੀ ਦਲ ਇੱਕ ਜਥੇਬੰਦੀ ਸੀਗੀ, ਇੱਕ ਨਵੀਂ ਸਿਆਸੀ ਪਾਰਟੀ ਸੀਗੀ, ਪੁਰਾਣੀ ਸਿਆਸੀ ਪਾਰਟੀ ਸੀ ਕਿ ਲਗਾਤਾਰ ਪੱਚੀ ਸਾਲ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਨੇ ਪੰਜ ਲਗਾਤਾਰ ਪੰਜ ਵਾਰ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਏ, ਡਿਪਟੀ ਡਿਪਟੀ ਸੀਐਮ ਬਣੇ ਨੇ। ਲੱਗਦਾ ਵੀ ਹੁਣ ਜਦੋਂ ਜਦੋਂ ਸਤਾਰਾਂ ਦੀ ਇਲੈਕਸ਼ਨ ਤੋਂ ਬਾਅਦ ਡੋਲ ਪਾਰਟੀ ਡੋਲ ਗਈ ਹੈ, ਲਗਾਤਾਰ ਗ੍ਰਾਫ ਗਿਰਦਾ ਆ ਰਿਹਾ। ਹੁਣ ਅੱਜ ਜਿਵੇਂ ਜੋ ਪੋਜੀਸ਼ਨ ਹੋ ਚੁੱਕੀ ਹੈ, ਅਗਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਤਾਂ ਉਹ ਪੋਜੀਸ਼ਨ ਅੱਜ ਵਾਲੀ ਪੋਜੀਸ਼ਨ ਨਹੀਂ ਹੋਣੀ ਸੀ।
ਦੇਖੋ, ਇਹ ਇਹ 'ਚ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਮੈਂ ਕਰਦਾ ਵੀ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਰਿਹਾ ਗਾ, ਉਹਨਾਂ ਨੇ ਸਾਰਿਆਂ ਨੂੰ, ਸਾਰੇ ਲੀਡਰਾਂ ਨੂੰ ਸਾਂਭ ਕੇ ਰੱਖਿਆ ਗਾ। ਕੋਈ ਵੀ ਲੀਡਰ ਇਹਨਾਂ ਤੋਂ ਵੱਖਰਾ ਨਹੀਂ ਹੋਇਆ ਸੀ। ਔਰ ਜਿਸ ਦਿਨ ਦਾ ਇਹ ਕੰਮ ਹੋਇਆ ਗਾ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੇਖੋ, ਇੱਕ ਜਿਵੇਂ ਕਹਿੰਦੇ ਆ ਬਾਬਾ ਬੋਹੜ ਗਿਣਿਆ ਜਾਂਦਾ ਸੀਗਾ ਸਿਆਸਤ ਦਾ, ਅਤੇ ਬਹੁਤ ਸਾਰੇ ਸਿਆਸਤਦਾਨ ਉਹਨਾਂ ਨੇ ਪੈਦਾ ਕੀਤੇ ਨੇ ਅਤੇ ਅਕਾਲੀ ਦਲ ਉਹਨਾਂ ਦੇ ਸਿਰ 'ਤੇ ਖੜ੍ਹਾ ਸੀ। ਅੱਜ ਜਿਹੜਾ ਅਕਾਲੀ ਦਲ ਆ ਬਿਲਕੁਲ ਖੇਰੂ ਖੇਰੂ ਹੋ ਚੁੱਕਾ ਗਾ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਵੀ ਅਕਾਲੀ ਦਲ ਨੂੰ ਅਸੀਂ ਸਟੈਂਡ ਕਰ ਲਾਂਗੇ। ਤੁਸੀਂ ਦੇਖੋ, ਬਹੁਤ ਸਾਰੇ ਜਿਹੜੇ ਨੁਮਾਇੰਦੇ ਆ ਇਹਨਾਂ ਦੇ, ਉਹਨਾਂ ਨੇ ਅਸਤੀਫਾ ਦੇ ਕੇ ਦੂਜੀ ਪਾਰਟੀ 'ਚ ਵੀ ਜਾ ਚੁੱਕੇ ਨੇ। ਅਤੇ ਔਰ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ ਬਿਲਕੁਲ ਗ੍ਰਾਫ ਜਿਹੜਾ ਜ਼ੀਰੋ ਹੋ ਚੁੱਕਾ ਗਾ। ਇਹ ਨਵੇਂ ਸਿਰਿਓਂ ਜਿਵੇਂ ਕਹਿੰਦੇ ਇੱਕ ਵਜੂਦ ਖੜ੍ਹਾ ਕਰਨਾ, ਨਵੇਂ ਸਿਰਿਓਂ ਪਾਰਟੀ ਖੜ੍ਹੀ ਕਰਨੀ ਪੈਣੀ ਆ। ਵਿਸ਼ਵਾਸ ਕੋਈ ਕਰਦਾ ਨਹੀਂ ਕਰਦਾ, ਇਹ ਪਬਲਿਕ ਦੱਸੂਗੀ।
ਨਵੇਂ ਸਿਰੋਂ ਤੁਸੀਂ ਕਿਹਾ ਪਾਰਟੀ ਖੜ੍ਹੀ ਕਰਨੀ ਪੈਣੀ ਹੈ ਅਕਾਲੀ ਦਲ। ਅਕਾਲੀ ਦਲ ਦੇ ਹਿਸਾਬ ਤੁਹਾਡੇ ਹਿਸਾਬ ਨਾਲ ਅਕਾਲੀ ਦਲ ਦਾ ਪ੍ਰਧਾਨ ਕਿਹਨੂੰ ਹੋਣਾ ਚਾਹੀਦਾ ਅੱਜ ਦੀ ਸਮਝ ਅੱਜ ਅਗਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲੈਂਦੇ ਨੇ ਤਾਂ?
ਦੇਖੋ, ਪਹਿਲੀ ਗੱਲ ਤਾਂ ਇਹ ਕੰਮ ਇੱਕ ਜਿਵੇਂ ਕਹਿੰਦੇ ਆ ਵੀ ਇੱਕ ਸ਼ੋਸ਼ੇਬਾਜ਼ੀ ਆ। ਸੁਖਬੀਰ ਬਾਦਲ ਹੀ ਅਕਾਲੀ ਦਲ ਦਾ ਪ੍ਰਧਾਨ ਰਹੂਗਾ। ਇਹ ਸਿਰਫ stuntbazi ਆ ਵੀ ਆਪਾਂ ਇੱਕ ਵਾਰੀ ਦੇ ਕੇ ਦੇਖ ਲਈਏ, ਲੋਕਾਂ ਦੇ ਵਿੱਚ ਯਾਨੀ ਕਿ ਚਰਚਾ ਦਾ ਵਿਸ਼ਾ ਬਣਾਉਣ ਲਈ ਇਹ ਕੰਮ ਕੀਤਾ ਗਿਆ। ਤੁਸੀਂ ਦੇਖ ਲਿਆ ਵੀ ਆ ਥੋੜ੍ਹੇ
ਨਹੀਂ, ਜਦੋਂ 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 ਸਾਰੀ ਪਾਰਟੀ ਨੇ ਅਸਤੀਫਾ ਹੀ ਦੇ ਦਿੱਤਾ, ਚਾਹੇ ਵਰਕਰ ਹੋਣ, ਚਾਹੇ ਕਮੇਟੀ ਮੈਂਬਰ ਹੋਣ, ਚਾਹੇ ਸਾਬਕਾ ਮੰਤਰੀ ਹੋਣ, ਚਾਹੇ ਵਿਧਾਇਕ ਹੋਣ, ਸਾਰਿਆਂ ਨੇ ਅਸਤੀਫਾ ਦਿੱਤਾ, ਫੇਰ ਪਾਰਟੀ ਕਿੱਥੇ ਕਰੇਗੀ?
ਅਸਤੀਫਾ ਹੋਣਾ ਹੀ ਨਹੀਂ ਹੈਗਾ। ਇਹ ਇੱਕ ਸਟੰਟ ਆ ਜਿਹੜਾ ਕਿ ਅਕਾਲੀ ਦਲ ਆਪਣੇ ਆਪ ਨੂੰ ਉੱਪਰ ਚੱਕਣ ਲਈ ਕਰ ਰਿਹਾ ਗਾ, ਵੀ ਹੋ ਸਕਦਾ ਵੀ ਇਸ ਸਟੰਟ ਨਾਲ ਪਬਲਿਕ ਸਾਡੇ ਮਗਰ ਲੱਗ ਜੇ, ਪਰ ਇਹ ਹੋਣਾ ਨਹੀਂ। ਤੁਸੀਂ ਆ ਥੋੜ੍ਹੇ ਦੇਰ ਦੇ ਵਿੱਚ ਪਤਾ ਲੱਗ ਜਾਣਾ ਵੀ ਸੁਖਬੀਰ ਬਾਦਲ ਹੀ ਪ੍ਰਧਾਨ ਰਹੂਗਾ, ਬਾਕੀ ਮੈਂਬਰ ਵੀ ਹੋਏ।
ਕਹਿੰਦੇ ਟਵੀਟ ਤੇ ਟਵੀਟ ਕਹਿੰਦੇ ਟਵੀਟ ਤੇ ਅੱਜ ਪੂਰੇ ਇੰਡੀਆ ਦੇ ਵਿੱਚ ਟ੍ਰੈਂਡਿੰਗ ਚੱਲ ਰਿਹਾ ਵੀ ਸਪੋਰਟ ਸੁਖਬੀਰ ਸਿੰਘ ਬਾਦਲ।
ਮੈਂ ਉਹੀ ਕਹਿ ਰਿਹਾ ਵੀ ਇਹ ਸਿਰਫ ਇੱਕ ਹਵਾ ਦੇਣ ਵਾਸਤੇ ਇਹ ਜਿਹੜਾ ਸਟੰਟ ਕੀਤਾ ਗਿਆ। ਅਕਾਲੀ ਦਲ ਬੜਾ ਪੁਰਾਣੀ ਸਿਆਸਤ ਕਰਦਾ, ਪਰ ਉਹ ਹੋਣੀ ਨਹੀਂ ਹੈਗੀ, ਕਿਉਂਕਿ ਲੋਕ ਹੁਣ ਸਮਝਦਾਰ ਹੋ ਚੁੱਕੇ ਨੇ। ਕਾਫੀ ਦੇਰ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਲਿਆ ਗਾ, ਪਰ ਹੁਣ ਤੁਸੀਂ ਦੇਖ ਲਿਓ ਵੀ ਆ ਥੋੜ੍ਹੀ ਦੇਰ ਦੇ ਵਿੱਚ ਹੀ, ਘੰਟੇ 'ਚ ਜਾਂ ਡੇਢ ਘੰਟੇ 'ਚ ਸਵੇਰੇ ਪਤਾ ਲੱਗ ਜੂਗਾ, ਅਖਬਾਰਾਂ ਦੇ ਵਿੱਚ ਆ ਜਾਣਾ ਵੀ ਜਿਹੜਾ ਪ੍ਰਧਾਨ ਆ ਉਹ ਸੁਖਬੀਰ ਬਾਦਲ ਆ। ਅਤੇ ਇਹ ਸਭ stuntbazi ਆ, ਲੋਕਾਂ ਨੇ ਇਸ ਨੂੰ ਨਕਾਰਨਾ ਗਾ। ਇਹ stuntbazi ਕਾਫੀ ਸਾਰੇ ਬੰਦਿਆਂ ਨੂੰ ਇਸ ਗੱਲ ਦਾ ਪਤਾ ਵੀ ਆ ਵੀ ਇਹ ਜਿਹੜਾ ਢਕਵੰਜ ਜਿਹੜਾ ਪਲੈਨਿੰਗ ਕੀਤੀ ਗਈ ਆ, ਸਾਰਿਆਂ ਨੇ ਰਲ ਕੇ ਕੀਤੀ ਆ, ਔਰ ਅਸਤੀਫੇ ਜਿਹੜੇ ਦੇ ਰਹੇ ਨੇ ਉਹ ਵੀ ਇੱਕ ਲੋਕਾਂ ਨੂੰ ਮਗਰ ਲਾਉਣ ਦੀ ਖਾਤਰ ਵੀ ਇਹ ਹੋ ਸਕਦਾ ਸਾਡੀ ਪਾਰਟੀ ਲੋਕਾਂ ਦੇ ਵਿੱਚ ਵਿਚਰ ਜੇ, ਲੋਕਾਂ ਦੇ ਮੂੰਹ ਦੇ ਉੱਪਰ ਆ ਜਾਵੇ ਵੀ ਹਾਂ ਜੀ ਅਕਾਲੀ ਦਲ ਹੁੰਦਾ ਸੀ, ਪਰ ਅਕਾਲੀ ਦਲ ਹੁਣ ਜ਼ੀਰੋ ਆ।
ਤੁਸੀਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਅਕਾਲੀ ਦਲ ਦੇ ਵਰਕਰ ਚਾਹੇ ਲੀਡਰ ਹੋਣ, ਦੂਜੀ ਪਾਰਟੀਆਂ 'ਚ ਜਾ ਵੀ ਚੁੱਕੇ ਨੇ। ਮੈਂ ਗੱਲ ਕਰਾਂਗਾ ਡਿੰਪੀ ਗੋਲਡੀ ਦੀ, ਆਮ ਆਦਮੀ ਪਾਰਟੀ ਤੋਂ ਮੌਜੂਦਾ ਜਿਮਨੀ ਚੋਣ ਲੜ ਲੜ ਰਹੇ ਨੇ। ਤੁਸੀਂ ਉਹਨਾਂ ਦੀ ਪੋਜੀਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪੁਰਾ ਪੁਰਾਣੇ ਅਕਾਲੀ ਦਲ ਦੇ ਲੀਡਰ ਦਸ ਸਾਲ ਲਗਾਤਾਰ ਹਲਕਾ ਇੰਚਾਰਜ ਰਹਿ ਚੁੱਕੇ ਨੇ, ਸੁਖਬੀਰ ਸਿੰਘ ਬਾਦਲ ਦੀ ਸੱਜੀ ਬਾਂਹ ਮੰਨੇ ਜਾਂਦੇ ਸੀਗੇ।
ਦੇਖੋ, ਜਿਹੜਾ ਬੰਦਾ ਇੱਕ ਸੱਜੀ ਬਾਂਹ, ਤੁਸੀਂ ਆਪ ਹੀ ਕਹਿ ਰਹੇ ਹੋ ਵੀ ਸੱਜੀ ਬਾਂਹ, ਉਹਨੇ ਪਾਰਟੀ ਕਿਉਂ ਛੱਡੀ? ਜੇ ਕੁਛ ਦੇਖਿਆ ਵੀ ਹਾਂ ਇਹ ਪਾਰਟੀ ਦੇ ਪੱਲੇ ਹੀ ਕੁਛ ਨਹੀਂ ਹੈਗਾ, ਤੇ ਇਹਨਾਂ ਵਿੱਚ ਰਹਿ ਕੇ ਕੀ ਫਾਇਦਾ? ਕਮ ਸੇ ਕਮ ਜਿਹੜੀਆਂ ਮੌਜੂਦਾ ਚੱਲ ਰਹੀਆਂ ਪਾਰਟੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਵੀ ਜਾ ਕੇ ਬੰਦਾ ਹੈ ਤਾਂ ਹੈ ਨਾ, ਬੰਦੇ ਮਗਰ ਤਾਂ ਹੈਗੇ ਆ ਨਾ। ਇਹਨਾਂ ਦੇ ਮਗਰ ਹੀ ਕੋਈ ਨਹੀਂ। ਅਕਾਲੀ ਦਲ ਸਾਰਾ ਵੱਖਰਾ ਵੱਖਰਾ, ਉਹ ਕਹਿੰਦਾ ਮੈਂ ਪ੍ਰਧਾਨ ਬਣ ਜਾ, ਦੂਜਾ ਕਹਿੰਦਾ ਮੈਂ ਬਣ ਜਾ, ਦੂਜਾ ਕਹਿੰਦਾ ਮੈਨੂੰ ਸਾਰੀ ਸਿਆਸਤ ਮਿਲ ਜਾਵੇ। ਇਹਨਾਂ ਦੇ ਵਿੱਚ ਇਹੀ ਕੁਛ ਚੱਲੀ ਜਾਣਾਗਾ ਔਰ ਆਉਣ ਵਾਲਾ ਸਮਾਂ ਤੁਹਾਨੂੰ ਸਾਰਾ ਕੁਝ ਸਾਹਮਣੇ ਆ ਹੀ ਜਾਣਾ।
ਜਿਮਨੀ ਚੋਣ ਤੁਸੀਂ ਕਿਹਾ ਤੁਸੀਂ ਜਾ ਕੇ ਆਏ ਹੋਗੇ, ਪਰ ਚਾਹੇ ਬਰਨਾਲਾ ਹੋ ਗਿਆ, ਗਿੱਦੜਬਾਹਾ ਹੋ ਗਿਆ, ਜਾਂ ਡੇਰਾ ਬਾਬਾ ਨਾਨਕ, ਚਾਹੇ ਚੱਬੇਵਾਲ ਹੋ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਮਨੀ ਚੋਣ ਨੂੰ?
ਦੇਖੋ, ਪਹਿਲਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬੜਾ ਉਤਸ਼ਾਹ ਦੇ ਕੇ ਜਿਤਾਇਆ ਸੀਗਾ। ਉਹ ਜਿੰਨਾ ਉਤਸ਼ਾਹ ਲੋਕਾਂ ਨੇ ਉਹਨੂੰ ਜਿਤਾਉਣ ਲਈ ਲਾਇਆ ਸੀ, ਉਨਾ ਉਹ ਥੱਲੇ ਗਿਰਾਉਣ ਲਈ ਲਾ ਰਹੇ ਨੇ, ਕਿਉਂਕਿ ਇਹਨਾਂ ਦੇ ਸਤਾਏ ਹੋਏ ਲੋਕਾਂ ਨੇ ਅਕਾਲੀ ਦਲ ਹੈ ਨਹੀਂ, ਬੀਜੇਪੀ ਨੂੰ ਵੋਟ ਨਹੀਂ ਪਾਉਣੀ, ਆਮ ਆਦਮੀ ਪਾਰਟੀ ਦਾ ਬੁਰਾ ਹਾਲ ਆ ਹਰ ਇੱਕ ਸ਼ਹਿਰ ਦੇ ਵਿੱਚ। ਤੇ ਔਰ ਰਹਿ ਗਈ ਕਾਂਗਰਸ, ਲੋਕ ਹਰ ਇੱਕ ਦੇ ਮੂੰਹ ਦੇ ਉੱਪਰ ਹੁਣ ਇਹੀ ਆ ਵੀ ਜਿਹੜਾ ਆਉਣ ਵਾਲਾ ਸਮਾਂ ਗਾ, ਅਸੀਂ ਵੋਟ ਜਿਹੜੀ ਆ ਕਾਂਗਰਸ ਨੂੰ ਪਾਉਣੀ ਆ, ਚਾਹੇ ਉਹ ਜਿਮਨੀ ਚੋਣ ਆ, ਚਾਹੇ ਜਿਹੜੀਆਂ ਆਉਣ ਵਾਲੀਆਂ ਸਾਡੀ ਕੌਂਸਲਰ ਚੋਣਾਂ ਨੇ ਜਿਹੜੀਆਂ, ਉਹਦੇ ਵਿੱਚ ਵੀ ਹਰ ਇੱਕ, ਕਿਉਂਕਿ ਅਸੀਂ ਜਿਹੜੇ ਵਰਕਰ ਆ ਨਾ, ਅਸੀਂ ਹਰ ਇੱਕ ਗਲੀ ਗਲੀ ਜਾਂਦੇ ਹਾਂ, ਲੋਕਾਂ ਦੀ ਆਵਾਜ਼ ਵਾਚ ਕਰੀਦੀ ਆ ਵੀ ਲੋਕ ਕੀ ਬੋਲਦੇ ਨੇ। ਲੋਕ ਅੱਜ ਕੱਲ੍ਹ ਦੁਖੀ ਹੋ ਕੇ ਸਿਰਫ ਇੱਕੋ ਹੀ ਕਿਨਾਰਾ ਗਾ, ਕਾਂਗਰਸ। ਔਰ ਤੁਸੀਂ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੁਧਿਆਣੇ ਦਾ ਮੇਅਰ ਆ, ਉਹ ਵੀ ਕਾਂਗਰਸ ਦਾ ਬਣੂਗਾ।
ਤੁਸੀਂ ਕਹਿ ਰਹੇ ਹੋ ਵੀ ਲਗਾਤਾਰ ਕਾਂਗਰਸ ਨੂੰ ਹੀ ਜਿਹੜੀ ਚਾਰ ਸੀਟਾਂ ਨੇ ਜੀ ਕਾਂਗਰਸ ਜਿੱਤੀ ਹੋਈ ਹੈ। ਮੈਂ ਗੱਲ ਕਰੂੰਗਾ ਹੌਟ ਸੀਟ ਮੰਨੀ ਜਾਂਦੀ ਹੈ ਰਾਜਾ ਰਾਜਾ ਵੜਿੰਗ ਦੇ ਗਿੱਦੜਬਾਹੇ ਤੋਂ। ਕਹਿੰਦੇ ਵੀ ਪਰਿਵਾਰਵਾਰ ਪਰਿਵਾਰਵਾਦ ਦੀ ਕਰਕੇ ਟਿਕਟ, ਚਾਹੇ ਚਾਹੇ ਸੁਖਜਿੰਦਰ ਰੰਧਾਵਾ ਦੀ ਪਤਨੀ ਹੋਵੇ, ਚਾਹੇ ਚਾਹੇ ਆਪਣੇ ਐਮਪੀ ਸਾਹਿਬ ਦੀ ਪਤਨੀ ਹੋਵੇ, ਕਹਿੰਦੇ ਵੀ ਵੜਿੰਗ ਸਾਹਿਬ ਦੀ ਅੰਮ੍ਰਿਤਾ ਵੜਿੰਗ, ਉਹ ਕਹਿੰਦੇ ਵੀ ਪਰਿਵਾਰਵਾਦ ਕਰਕੇ ਟਿਕਟ ਦਿੱਤੀ ਗਈ ਹੈ ਦੋਨਾਂ ਨੂੰ।
ਦੇਖੋ, ਪਰਿਵਾਰਵਾਦ ਇੱਕ ਵੱਖਰੀ ਹੈ, ਵੱਖਰੀ ਸਟੇਜ ਹੋ ਗਈ, ਲੇਕਿਨ ਜਿਹੜਾ ਰਾਜਾ ਵੜਿੰਗ ਆ ਉਹਨਾਂ ਨੇ ਕੰਮ ਤਾਂ ਕਰਦੇ ਆ ਨਾ, ਹਰ ਇੱਕ ਬੰਦੇ ਦੀ ਆਵਾਜ਼ ਸੁਣਦੇ ਆ ਨਾ। ਤੇ ਮੈਨੂੰ ਦੱਸੋ ਵੀ ਹੋਰ ਕਿਹੜਾ ਬੰਦਾ ਉਸ ਇਲਾਕੇ ਦੇ ਵਿੱਚ ਹੈ ਜਿਹੜਾ ਕਿ ਆਵਾਜ਼ ਸੁਣਦਾ ਗਾ? ਔਰ ਰਾਜਾ ਵੜਿੰਗ ਦੇ ਜਿਹੜੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਜੀ, ਉਹਨਾਂ ਨੂੰ ਜਿਹੜੀ ਸੀਟ ਦਿੱਤੀ ਹੈ ਪਾਰਟੀ ਨੇ ਬੜੀ ਸੋਚ ਸਮਝ ਕੇ ਦਿੱਤੀ ਹੈ, ਕਿਉਂਕਿ ਜੇ ਪਾਰਟੀ ਦਾ ਨੁਮਾਇੰਦਾ ਪਬਲਿਕ ਨੂੰ ਨਾ ਸਮਝ ਸਕਿਆ, ਉਹ ਨੁਮਾਇੰਦਾ ਕੀ ਹੈ? ਇਸ ਕਰਕੇ ਜਿਹੜਾ ਰਾਜਾ ਵੜਿੰਗ ਦੇ ਉੱਪਰ ਵਿਸ਼ਵਾਸ ਕਰਨਾ ਬਿਲਕੁਲ ਪਬਲਿਕ ਦੇ ਹੱਕ ਦੇ ਵਿੱਚ ਜਾਊਗਾ। ਔਰ ਪਬਲਿਕ ਦੇਖਿਓ ਤੁਸੀਂ, ਇਹੀ ਜਿਹੜਾ ਫਤਵਾ ਦੇਣ ਲੱਗੀ ਆ, ਅਗਲੀ ਜਿਹੜਾ ਸੀਟ ਆ ਇਹ ਕਾਂਗਰਸ ਦੀ ਝੋਲੀ ਦੇ ਵਿੱਚ ਪਊ।
ਮੰਨਦੇ ਹੋ ਵੀ ਜਿਹੜੀ ਭਾਰਤੀ ਜਨਤਾ ਪਾਰਟੀ, ਤੁਸੀਂ ਪਹਿਲਾਂ ਭਾਰਤੀ ਜਨਤਾ ਪਾਰਟੀ ਵੀ ਰਹਿ ਚੁੱਕੇ ਹੋ, ਮਨਪ੍ਰੀਤ ਬਾਦਲ ਦੀ ਕਿਤੇ ਨਾ ਕਿਤੇ ਗ੍ਰਾਫ ਉੱਤਾ ਵਾਧਾ, ਕਿਉਂਕਿ ਸੈਂਟਰ ਦੇ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਚੋਣ ਪ੍ਰਚਾਰ ਕਰਕੇ ਗਏ ਆ।
ਦੇਖੋ, ਰਵਨੀਤ ਬਿੱਟੂ ਕਿੱਥੋਂ ਕਦੋਂ ਕਿੱਥੋਂ ਤੇ ਕਦੋਂ ਆਇਆ ਸੀਗਾ? ਕਾਂਗਰਸ ਦੀ ਦੇਣ ਆ ਨਾ, ਤੇ ਉਹ ਕਾਂਗਰਸੀ ਕਾਂਗਰਸੀ ਹੀ ਰਹੂਗਾ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ 'ਚ ਰਹੇ। ਲੋਕਾਂ ਦੇ ਜ਼ਬਾਨ ਦੇ ਉੱਪਰ ਤਾਂ ਇਹੀ ਆ ਨਾ ਵੀ ਇਹ ਕਾਂਗਰਸੀ ਆ। ਤੇ ਪਰ ਜਿਹੜਾ ਸਮਾਂ ਗਾ ਉਹ ਬੜਾ ਬਲਵਾਨ ਹੁੰਦਾ ਗਾ। ਆਹ ਜਿਹੜੀ ਬੀਜੇਪੀ ਹੈ, ਭਾਰਤੀ ਜਨਤਾ ਪਾਰਟੀ ਆ, ਬਿਲਕੁਲ ਵਜੂਦ ਨਹੀਂ ਹੈਗਾ ਉੱਥੇ, ਕਿਉਂਕਿ ਪਿੰਡਾਂ ਦੇ ਵਿੱਚ ਵੈਸੇ ਹੀ ਲੋਕ ਜਿਹੜੇ ਕਿਸਾਨ ਨੇ ਉਹ ਧਰਨਾ ਲਾਈ ਬੈਠੇ, ਉਹ ਵੋਟ ਕਿਉਂ ਪਾਉਣਗੇ? ਤੇ ਵਿਰੋਧ ਹੋ ਰਿਹਾ ਗਾ ਬੀਜੇਪੀ ਦਾ, ਔਰ ਸਿਰਫ ਇੱਕੋ ਹੀ ਨਿਸ਼ਾਨਾ ਸਾਡਾ ਵੀ ਔਰ ਜਿਹੜੀ ਪਬਲਿਕ ਆ ਉਹਦਾ ਵੀ, ਵੀ ਆਉਣ ਵਾਲਾ ਸਮਾਂ ਜਿਹੜਾ ਉਹ ਕਾਂਗਰਸ ਦਾ ਹੋਵੇ।
ਮੈਂ ਗੱਲ ਕਰੂੰਗਾ ਜਿਹੜੀ ਕਾਰਪੋਰੇਸ਼ਨ ਇਲੈਕਸ਼ਨ ਹੋਣੀ ਆ ਕੁਝ ਸਮੇਂ ਬਾਅਦ, ਹੁਣ ਜਿਮਨੀ ਚੋਣਾਂ ਤੋਂ ਬਾਅਦ ਇਲੈਕਸ਼ਨ ਵੀ ਅਨਾਉਂਸ ਕੀਤੀ ਜਾਊਗੀ ਕਾਰਪੋਰੇਸ਼ਨ ਦੀਆਂ, ਕੀ ਸਥਿਤੀ ਆ ਲੁਧਿਆਣਾ ਕਾਰਪੋਰੇਸ਼ਨ ਦੀ?
ਦੇਖੋ ਤੁਸੀਂ, ਮੈਂ ਕਹੂੰਗਾ ਤਾਂ ਲੋਕ ਕਹਿਣਗੇ ਵੀ ਇਹ ਕਾਂਗਰਸੀ ਆ ਤਾਂ ਬੋਲੀ ਜਾਂਦਾ। ਤੁਸੀਂ ਇੱਕ ਇੱਕ ਗਲੀ ਦੇ ਵਿੱਚ ਨਾ ਸਰਵੇ ਕਰਕੇ ਦੇਖੋ, ਲੋਕ ਇੰਨੇ ਕੁ ਪਰੇਸ਼ਾਨ ਆ ਹਰ ਇੱਕ ਪੱਖੋਂ, ਚਿੱਟੇ ਕੰਨੀਓ ਤੇ ਲਾ ਐਂਡ ਆਰਡਰ ਕੰਨੀਓ, ਨੰਗੀਆਂ ਕਿਰਪਾਨਾਂ ਲੈ ਕੇ ਘੁੰਮੀ ਜਾਂਦੇ ਨੇ ਇੱਥੇ, ਹਰੇਕ ਦੇ ਜਿਹਦੀ ਦੇਖਦੇ ਆ ਕਿਰਪਾਨ ਮਾਰਦੇ ਆ, ਪੈਸੇ ਖੋਹ ਲੈਂਦੇ ਆ। ਇਹ ਸਥਿਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋ ਚੁੱਕੀ ਆ, ਤੇ ਕੀ ਉਹਨਾਂ ਨੂੰ ਵੋਟਾਂ ਪਾਉਣਗੇ? ਤੇ ਇਹ ਸਿਲਸਿਲਾ ਬਿਲਕੁਲ ਹੁਣ ਜਿਹੜਾ ਚੱਲਣਾ ਸੀ ਢਾਈ ਸਾਲ ਲੰਘ ਗਏ, ਤੇ ਇਹ ਸਿਲਸਿਲਾ ਹੁਣ ਖਤਮ ਹੋ ਜਾਣਾ ਗਾ। ਜਿਹੜਾ ਨਤੀਜਾ ਗਾ ਉਹ ਤੁਸੀਂ ਦੇਖ ਲਓ ਵੀ ਜਿਹੜੀ ਇਲੈਕਸ਼ਨ ਆ ਕਾਰਪੋਰੇਸ਼ਨ ਦੀ, ਉਹਦੇ ਵਿੱਚ ਇਹ ਆਮ ਆਦਮੀ ਪਾਰਟੀ ਨੂੰ ਮਿਲ ਜਾਣਾ ਗਾ ਵੀ ਅਸੀਂ ਕੀ ਕਰਦੇ ਹਾਂ ਤੇ ਲੋਕ ਸਾਡੇ ਲਈ ਕੀ ਕਰਨਾ ਚਾਹੁੰਦੇ ਸੀਗੇ। ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ ਸੀਗਾ ਬਹੁਤ ਵੱਡਾ, ਪਰ ਬਿਲਕੁਲ ਇੱਕ ਪਰਸੈਂਟ ਵੀ ਇਹਨਾਂ ਨੇ ਲੋਕਾਂ ਦੇ ਨਾਲ ਖੜ੍ਹ ਕੇ ਨਹੀਂ ਦੇਖਿਆ, ਔਰ ਲੋਕਾਂ ਨੂੰ ਜਿਹੜੀ ਆਸ ਸੀ ਉਹ ਖਤਮ ਹੋ ਚੁੱਕੀ ਆ। ਹੁਣ
ਤੁਹਾਡੇ ਤੁਹਾਡੇ ਏਰੀਏ ਦੇ ਨਾਲ ਲੱਗਦੇ, ਤੁਹਾਡੀ ਨਾਲ ਦੀ ਗਲੀ ਲੱਗਦੇ ਡਿਪਟੀ ਮੇਅਰ ਰਹਿ ਚੁੱਕੇ ਨੇ ਲੁਧਿਆਣੇ ਦੇ, ਮੈਂ ਗੱਲ ਕਰੂੰਗਾ ਤੁਹਾਡੇ ਵੀ ਨੋਨ ਨੇ, ਡਿਪਟੀ ਮੇਅਰ ਰਹਿ ਚੁੱਕੇ ਨੇ, ਲੱਗਦਾ ਵੀ ਵਿਕਾਸ ਕੀਤਾ ਤੁਹਾਡੇ ਏਰੀਏ ਦਾ ਉਹਨਾਂ ਨੇ?
ਉਹ ਤਾਂ ਪਤਾ ਲੱਗ, ਮੈਂ ਤਾਂ ਕਹਿੰਦਾ ਵੀ ਉਹ ਕਾਂਗਰਸ ਦਾ ਵਿਕਾਸ ਤੁਸੀਂ ਹੁਣ ਤੱਕ ਲੋਕਾਂ ਨੂੰ ਪਤਾ, ਗਲੀਆਂ ਨਾਲੀਆਂ ਜਿਹੜੀਆਂ ਕਰੋੜਾਂ ਦੇ ਕੰਮ ਜਿਹੜੇ ਕਾਂਗਰਸ ਵੇਲੇ ਹੋ ਗਏ ਸੀਗੇ, ਔਰ ਹੁਣ ਮੈਨੂੰ ਇੱਕ ਵੀ ਕੰਮ ਦੱਸ ਦਿਓ ਵੀ ਆਮ ਆਦਮੀ ਪਾਰਟੀ ਨੇ ਯਾਰ ਆਹ ਫਲਾਣੀ ਸੜਕ ਬਣਾਤੀ ਆਪਣੇ ਕੋਟੇ ਦੇ ਵਿੱਚ।
ਉਹ ਵੀ ਕਾਂਗਰਸ ਕਾਂਗਰਸੀ ਨੇ ਉਹ ਵੀ।
ਜਦੋਂ ਇਲੈਕਸ਼ਨ ਹੀ ਨਹੀਂ ਹੋਈ ਤੇ ਮੈਨੂੰ ਦੱਸੋ ਵੀ ਕੰਮ ਕਿੱਥੇ ਆਪਾਂ ਭਾਲਦੇ ਆ? ਇਲੈਕਸ਼ਨ ਨਾ ਕਰਾਉਣ ਦਾ ਕਾਰਨ ਕੀ ਆ?
ਕਿਹੜਾ ਮੁੱਦਾ ਰਹੂਗਾ ਤੁਹਾਡੇ ਤੁਹਾਨੂੰ ਅਗਰ ਤੁਸੀਂ ਇਲੈਕਸ਼ਨ ਲੜਦੇ ਹੋ ਵਾਰਡ ਨੰਬਰ ਛੱਤੀ ਦੇ ਵਿੱਚੋਂ, ਕਿਹੜਾ ਮੁੱਦਾ ਹੋਊਗਾ ਜਿਹੜਾ ਤੁਹਾਡੇ ਏਰੀਆ ਦੇ ਵਿੱਚ ਨਹੀਂ ਹੋਇਆ ਹਾਲੇ ਤੱਕ? ਕਿਹੜਾ ਕੰਮ ਰਹਿੰਦਾ ਵਾ, ਕਿਹੜਾ ਕੰਮ ਹੋਣ ਵਾਲਾ?
ਦੇਖੋ, ਮੈਂ ਇੱਕ ਮੁੱਦਾ ਗਿਣਾਵਾਂ, ਮੈਂ ਕਹਿੰਦਾ ਮੁੱਦਿਆਂ ਦੀ ਲਾਈਨ ਖੜੀ ਹੋ ਜਾਊਗੀ ਵੀ ਪਹਿਲਾਂ ਤਾਂ ਕਰਪਸ਼ਨ, ਨੰਬਰ ਦੋ ਤੇ ਲਾਅ ਐਂਡ ਆਰਡਰ, ਨੰਬਰ ਤਿੰਨ ਤੇ ਚਿੱਟਾ, ਜਿਹੜਾ ਕਿ ਗਲੀ ਗਲੀ ਵਿੱਚ ਲੋਕ ਘੁੰਮਦੇ ਫਿਰਦੇ ਨੇ ਚਿੱਟਾ ਵੇਚਦੇ, ਜਿਹੜੇ ਕਿ ਸਰਕਾਰ ਉਹਦੇ ਉੱਪਰ ਨੱਥ ਨਹੀਂ ਪਾ ਸਕੀ। ਇਹੀ ਮੁੱਦੇ ਲੈ ਕੇ ਅਸੀਂ ਸਾਰਿਆਂ ਨਾਲੋਂ ਪਹਿਲਾ ਮੁੱਦਾ ਸਾਡਾ ਚਿੱਟੇ ਦਾ ਗਾ ਵੀ ਇਸ ਹਲਕੇ ਦੇ ਵਿੱਚ ਇੰਨਾ ਕੁ ਚਿੱਟਾ ਵਿਕ ਰਿਹਾ ਗਾ, ਨਸ਼ੇੜੀ ਇੰਨੇ ਕੁ ਘੁੰਮਦੇ ਨੇ ਕਿਰਪਾਨਾਂ ਲੈ ਕੇ ਗਲੀਆਂ ਦੇ ਵਿੱਚ, ਇੰਨੇ ਕੁ ਵਾਰਦਾਤਾਂ ਹੁੰਦੀਆਂ। ਤੁਸੀਂ ਰੋਜ਼ ਥਾਣੇ ਦੇ ਵਿੱਚ ਦੇਖ ਲਓ, ਇੱਕ ਅੱਧਾ ਕਤਲ ਹੋਇਆ ਹੁੰਦਾ, ਇੱਕ ਅੱਧੇ ਦੇ ਕਿਰਪਾਨ ਵੱਜੀ ਹੁੰਦੀ ਆ। ਇਹ ਇਹ ਸਥਿਤੀ ਆ ਕੇ ਇਹ ਸਥਿਤੀ ਇਸ ਹਲਕੇ ਦੀ ਆ। ਔਰ ਆਪਾਂ ਕਹਿੰਦੇ ਆ ਵੋਟਾਂ ਮੰਗ ਲਾਂਗੇ, ਲੋਕ ਜਵਾਬ ਦੇਣ ਨੂੰ ਤਿਆਰ ਬੈਠੇ ਨੇ। ਉਹ ਜਿਹੜਾ ਜਵਾਬ ਆ ਉਹ ਤੁਹਾਨੂੰ ਪਤਾ ਹੀ ਆ ਵੀ ਕਾਂਗਰਸ ਦਾ ਆਉਣਾ ਗਾ, ਕਿਉਂਕਿ ਇਹਨਾਂ ਕੋਲ ਹੋਰ ਕੋਈ ਮੁੱਦਾ ਹੀ ਹੈ ਨਹੀਂ ਜਿਸ।
ਤੁਸੀਂ ਤੁਸੀਂ ਗੱਲ ਕਰ ਰਹੇ ਹੋ ਵੀ ਲਾਅ ਐਂਡ ਆਰਡਰ ਦੀ ਗੱਲ ਹੈ, ਲੁੱਟ ਖੋਹ ਦੀ ਗੱਲ ਕਰਦੇ ਹੋ, ਕਰਪਸ਼ਨ ਦੀ ਗੱਲ ਕਰਦੇ ਹੋ, ਪਰ ਅਕਸਰ ਦੇਖਿਆ ਜਾਂਦਾ ਅਗਰ ਜਿਹੜੀ ਇਲੈਕਸ਼ਨ ਲੜਨੀ ਹੁੰਦੀ ਆ, ਜਿਹੜੇ ਲੋਕ ਹੁੰਦੇ ਉਹ ਕਹਿੰਦੇ ਹੁੰਦੇ ਆ ਵੀ ਸੀਵਰੇਜ ਦਾ ਮੁੱਦਾ, ਪਾਣੀ ਦਾ ਮੁੱਦਾ, ਗੰਦੇ ਨਾਲੇ ਦਾ, ਪਰ ਤੁਸੀਂ ਮੁੱਦਾ ਅਲੱਗ ਚੁੱਕਿਆ।
ਦੇਖੋ, ਇਹ ਮੁੱਦੇ ਤਾਂ ਹਰੇਕ ਵਾਰੀ ਉੱਠਦੇ ਨੇ, ਪਰ ਇਸ ਵਾਰੀ ਜਿਹੜਾ ਮੁੱਦਾ ਗਾ ਉਹ ਸਿਰਫ ਨਸ਼ੇ ਦਾ ਔਰ ਲਾਅ ਐਂਡ ਆਰਡਰ ਦਾ, ਤੇ ਇਸ ਚੀਜ਼ ਨੂੰ ਲੈ ਕੇ ਅਸੀਂ ਮੂਹਰੇ ਉੱਭਰਾਂਗੇ। ਔਰ ਲੋਕ ਬਿਲਕੁਲ ਕੋਈ ਅਸੀਂ ਇਹ ਨਹੀਂ ਹੈਗਾ ਵੀ ਵੋਟਾਂ ਲੈਣ ਦੀ ਖਾਤਰ ਲੋਕਾਂ ਨੂੰ ਕਹਿਣਾਗਾ, ਲੋਕ ਸਾਨੂੰ ਆਪ ਕਹਿਣਗੇ ਵੀ ਆਹ ਦੇਖ ਲਓ ਆਹ ਹਾਲਤ ਨੇ ਸਾਡੇ। ਤੁਸੀਂ ਮੇਰੇ ਨਾਲ ਸਰਵੇ ਕਰਨ ਚੱਲੋ ਗਲੀਆਂ ਦੇ ਵਿੱਚ, ਜੇ ਪਝੱਤਰ ਪਰਸੈਂਟ ਲੋਕ ਇਹ ਨਾ ਕਹਿਣ ਵੀ ਆਹ ਸਾਡੀ ਗਲੀ ਦੇ ਵਿੱਚ ਚਿੱਟਾ ਵੇਚਦਾ ਗਾ, ਸਾਡੀ ਗਲੀ ਦੇ ਵਿੱਚ ਆਹ ਵਾਰਦਾਤ ਹੋ ਗਈ, ਕੋਈ ਪੁੱਛਣ ਵਾਲਾ ਹੈ ਨਹੀਂ, ਤੇ ਇਹ ਚੀਜ਼ਾਂ ਲੈ ਕੇ ਅਸੀਂ ਆਪ ਨਹੀਂ ਜਾਣਾ, ਲੋਕ ਸਾਨੂੰ ਕਹਿਣਗੇ, ਉਸ ਚੀਜ਼ 'ਤੇ ਹੀ ਵੋਟ ਮਿਲਣੀ ਆ। ਜੇ ਆਪਾਂ ਕੰਮ ਕੀਤਾ ਹੋਊਗਾ ਨਾ ਤਾਂ ਆਪਾਂ ਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਯਾਰ ਅਸੀਂ ਆਹ ਕੰਮ ਕੀਤਾ ਗਾ, ਉਹ ਲੋਕ ਆਪ ਹੀ ਦੱਸਣਗੇ, ਆਉਣ ਵਾਲਾ ਸਮਾਂ ਦੱਸੂਗਾ।
ਬੀਜੇਪੀ ਦੀ ਗੱਲ ਮੈਂ ਕਰੂੰਗਾ, ਅਗਰ ਬੀਜੇਪੀ ਦਾ ਅਕਾਲੀ ਦਲ ਜਿਵੇਂ ਕਹਿ ਰਹੇ ਵੀ, ਜਿਵੇਂ ਕਾਂਗਰਸ ਕਹਿ ਰਹੀ ਵੀ ਬੀਜੇਪੀ ਦਾ ਅਕਾਲੀ ਦਲ ਦਾ ਗੱਠਜੋੜ ਹੋ ਚੁੱਕਿਆ, ਜਿਹੜੀ ਵੀ ਜਿਹੜੀ ਮਨਪ੍ਰੀਤ ਬਾਦਲ ਨੂੰ ਅਕਾਲੀ ਦਲ ਦੀ ਵੋਟ ਪਊਗੀ, ਮੰਨਦੇ ਹੋ ਵੀ ਅਗਰ ਬੀਜੇਪੀ ਅਕਾਲੀ ਦਲ ਗੱਠਜੋੜ ਹੋ ਜਾਂਦਾ ਤਾਂ ਗ੍ਰਾਫ ਕੁਝ ਹੋਰ ਹੋਣਾ ਸੀਗਾ ਲੋਕ ਸਭਾ ਦੀ ਚੋਣਾਂ ਦਾ?
ਦੇਖੋ, ਇਹ ਤਾਂ ਸਮਾਂ ਦੱਸੂਗਾ, ਕਿਉਂਕਿ ਅਕਾਲੀ ਦਲ ਬੀਜੇਪੀ ਨੂੰ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਮਿਲਦੀ ਤੇ ਔਰ ਅਕਾਲੀ ਦਲ ਬਿਲਕੁਲ ਡੁੱਬ ਚੁੱਕਾ ਗਾ। ਇੱਕ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਆਇਆ ਵੀ ਨਵੇਂ ਸਿਰਿਓਂ ਆਪਾਂ ਇੱਕ ਜਿਹਨੂੰ ਕਹਿ ਦਈਏ ਪਾਰਟੀ ਖੜ੍ਹੀ ਕਰਨੀ ਹੈ, ਇੱਕ ਲੋਕਾਂ 'ਚ ਆਪਾਂ।
ਹੋ ਸਕਦਾ ਹੋ ਸਕਦਾ ਵੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋ ਕੇ ਵੀ ਨਵੀਂ ਸਿਰੋਂ ਪਾਰਟੀ ਖੜੀ ਹੋਵੇ।
ਨਹੀਂ ਨਹੀਂ, ਉਹ ਤਾਂ ਚਲੋ ਇੱਕ ਆਪਾਂ ਲੋਕਾਂ ਦੇ ਵਿੱਚ ਪ੍ਰਭਾਵ ਦੇਣਾ ਵੀ ਅਸੀਂ ਨਵੇਂ ਸਿਰਿਓਂ ਆ ਗਏ ਜੀ, ਪਹਿਲਾਂ ਤਾਂ ਹੈਗੇ ਸੀ ਗੱਠਜੋੜ, ਠੀਕ ਆ, ਹੁਣ ਆਪਾਂ ਨਵੇਂ ਸਿਰਿਓਂ ਕਹਾਂਗੇ ਵੀ ਅਸੀਂ ਇਕੱਠੇ ਹੋ ਗਏ ਜੀ, ਤੁਹਾਨੂੰ ਵੋਟਾਂ ਪਾਇਓ।
ਲੀਡਰ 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 ਉਹੀ ਹੋਣਗੇ, ਵੀ ਅ, ਨਵੇਂ ਸਿਰੋਂ ਸ਼ੁਰੂ ਹੋਣਾ, ਤੁਹਾਡੇ ਕਹਿਣ ਦਾ ਮਤਲਬ ਇਹੀ ਹੈ?
ਬਿਲਕੁਲ ਇਹੀ ਆ ਵੀ ਨਵੇਂ ਸਿਰਿਓਂ ਆਪਾਂ ਲੋਕਾਂ ਨੂੰ ਦੱਸਾਂਗੇ ਨਾ ਵੀ ਅਸੀਂ ਜੀ ਇਕੱਠੇ ਹੋ ਗਏ, ਸਾਨੂੰ ਵੋਟ ਪਾਇਓ, ਤੇ ਇਹ ਤਾਂ ਲੋਕ ਦੱਸਣਗੇ ਨਾ ਵੀ ਇਹਨਾਂ ਨੂੰ।
ਇਕੱਠੇ ਤਾਂ ਪਹਿਲੇ ਵੀ ਹੈਗੇ ਨੇ।
ਨਹੀਂ ਨਹੀਂ, ਪਹਿਲਾਂ ਨਹੀਂ, ਹਜੇ ਤਾਂ ਅ, ਅਕਾਲੀ ਦਲ ਬੀਜੇਪੀ ਵੱਖਰਾ ਵੱਖਰਾ ਨਾ, ਹਜੇ ਤਾਂ ਵੱਖਰੀ ਵੱਖਰੀ ਕੰਪੇਨ ਕਰਦੇ ਆ ਨਾ। ਇਹ ਤਾਂ ਹੁਣ ਦੁਬਾਰਾ ਲੋਕਾਂ ਦੇ ਵਿੱਚ ਜਾਊਗਾ ਵੀ ਹਾਂ ਜੀ, ਅਸੀਂ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੋ ਗਏ, ਸਾਨੂੰ ਵੋਟ ਪਾਏ, ਲੋਕਾਂ ਨੂੰ ਦੱਸਣਾ ਪਊ ਨਾ ਜਾ ਕੇ। ਤੇ ਪਰ ਜਿਹੜੀ ਪਾਰਟੀ ਮੌਜੂਦ ਹੈਗੀ ਆ ਕਾਂਗਰਸ, ਉਹ ਕਾਂਗਰਸ ਹੀ ਰਹਿਣੀ ਆ। ਔਰ ਲੋਕਾਂ ਨੇ ਇੱਕੋ ਹੀ ਨਿਸ਼ਾਨਾ ਬਣਾਇਆ ਵੀ ਇਸ ਵਾਰੀ ਅਸੀਂ ਕਾਂਗਰਸ ਲੈ ਕੇ ਆਉਣੀ ਆ, ਕਿਉਂਕਿ ਹੋਰ ਪਾਰਟੀਆਂ ਦੇ ਉੱਪਰ ਵਿਸ਼ਵਾਸ ਹੈ ਜਿਹੜਾ ਨਹੀਂ ਕਰਨਾ।
ਠੀਕ ਹੈ। ਸੋ ਇਹ ਸਨ ਜਤਿੰਦਰ ਸਿੰਘ ਛਿੰਦਾ, ਵਾਰਡ ਨੰਬਰ ਛੱਤੀ ਤੋਂ ਗੱਲਬਾਤ ਕੀਤੀ ਹੈ। ਕਿਹਾ ਵੀ ਆਉਣ ਵਾਲੇ ਸਮੇਂ ਦੇ ਚਾਹੇ ਮੇਅਰ ਹੋਵੇ ਜਾਂ ਚਾਹੇ ਜਿਮਨੀ ਚੋਣ ਦੇ ਵਿਧਾਇਕ ਹੋਣ, ਇਹ ਕਾਂਗਰਸ ਦੀ ਆਉਣਗੇ। ਹੋਰ ਵੀ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਤੁਸੀਂ ਜੁੜੋ ਜੁੜੋ ਸਾਡੇ ਚੈਨਲ ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਗਗਨ ਦੇ ਨਾਲ, ਲੁਧਿਆਣਾ।